ਮੈਂ ਆਪਣੀ ਮਾਸੀ ਦੇ ਬੇਟੇ ਦੀ ਮੈਰਿਜ ਵਿੱਚ ਗਈ ਸੀ ਵਿਦ ਫੈਮਿਲੀ। ਇਸ ਵਕਤ ਜਿਹੜਾ M L A ਬਣਿਆ ਆ ਆਮ ਆਦਮੀ ਪਾਰਟੀ ਦਾ ਹਲਕਾ ਖਡੂਰ ਸਾਹਿਬ ਦਾ, ਉਹ ਉਸ ਵਕਤ ਟੈਕਸੀ ਡਰਾਈਵਰ ਸੀ। ਉਹਨਾਂ ਵੱਲੋਂ ਜਿਹੜਾ ਮੇਰੇ ਨਾਲ ਔਰ ਮੇਰੇ ਪਰਿਵਾਰ ਨਾਲ ਵਧੀਕੀ ਗਈ, ਮੇਰੇ ਨਾਲ ਛੇੜਛਾੜ, ਮੇਰੇ ਨਾਲ ਅਸ਼ਲੀਲ ਹਰਕਤਾਂ ਜਿਹੜੀਆਂ ਕੀਤੀਆਂ ਗਈਆਂ। ਪੁਲਿਸ ਨੇ ਇਨਸਾਫ ਦੇਣ ਦੀ ਬਜਾਏ ਮੇਰੇ ਪਰਿਵਾਰ ਨਾਲ ਔਰ ਮੇਰੇ ਨਾਲ ਕੁੱਟਮਾਰ ਕੀਤੀ, ਮੇਰੇ ਨਾਲ ਅਸ਼ਲੀਲਤਾ ਦੀਆਂ ਹਰਕਤਾਂ ਜਿਹੜੀਆਂ ਕੀਤੀਆਂ। ਇੱਥੋਂ ਤੱਕ ਸਾਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਮੇਰੇ ਹਸਬੈਂਡ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਮੇਰੇ ਭਰਾਵਾਂ ਨੂੰ, ਫਾਦਰ ਸਾਹਿਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਮੇਰੇ ਬੱਚਿਆਂ ਨੂੰ ਛੱਡਿਆ ਨਹੀਂ ਇਹਨਾਂ ਨੇ ਲੋਕਾਂ ਨੇ। ਜਿਹਦੇ ਨਾਲ ਤਸ਼ੱਦਦ ਹੋਈ ਤੇ ਅੱਜ ਤੇਰਾਂ ਸਾਲ ਛੇ ਮਹੀਨੇ ਹੋ ਗਏ ਸੰਘਰਸ਼ ਲੜਦਿਆਂ। ਮੈਨੂੰ ਆਸ ਮੇਰੀ ਟੁੱਟ ਗਈ ਸੀ ਕਿ ਮੈਨੂੰ ਕੋਰਟ ਦੇ ਵਿੱਚੋਂ ਵੀ ਪਤਾ ਨਹੀਂ ਇਨਸਾਫ ਮਿਲਣਾ ਕਿ ਨਹੀਂ ਮਿਲਣਾ।
Punjabi lok channel ਦੇਖ ਰਹੇ ਹੋ ਤੁਸੀਂ, ਮੈਂ ਰਵੀ ਖਹਿਰਾ। ਸੋ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜਾ ਪੁਲਿਸ ਹਿਰਾਸਤ ਵਿੱਚ ਲੈ ਲਿਆ ਗਿਆ। ਦੱਸ ਦਈਏ ਕਿ ਦੋ ਹਜ਼ਾਰ ਤੇਰਾਂ ਦਾ ਮਾਮਲਾ ਸੀ, ਇੱਕ ਲੜਕੀ ਦੇ ਨਾਲ ਕੁੱਟਮਾਰ ਕੀਤੀ ਅਤੇ ਛੇੜਛਾੜ ਦਾ ਮਾਮਲਾ ਸੀ। ਤਾਂ ਉਹ ਪੀੜਤ ਭੈਣ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਹਾਂਜੀ ਭੈਣ, ਕੀ ਕਹੋਗੇ, ਲੰਮੀ ਲੜਾਈ ਲੜੀ ਤਾਂ ਅੱਜ ਇਨਸਾਫ ਮਿਲਣ ਦੀ ਜਿਹੜੀ ਕਿਰਨ ਜਾਗੀ ਹੈ ਜੀ?
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਭ ਕਾਨੂੰਨ ਦੀ ਦੇਣ ਹੈ ਜੀ, ਔਰ ਖਾਸ ਕਰਕੇ ਡਾਕਟਰ ਬੀ ਆਰ ਅੰਬੇਦਕਰ ਬਾਬਾ ਸਾਹਿਬ ਦੀ, ਜਿਨ੍ਹਾਂ ਨੇ ਸਾਡੇ ਵਰਗੇ ਗਰੀਬਾਂ ਲਈ ਵੀ ਸੋਚਿਆ ਤੇ ਸਾਨੂੰ ਸੰਵਿਧਾਨ ਦਾ ਰਾਈਟ ਦਿੱਤਾ ਜਿਹੜਾ ਕਿ ਅਸੀਂ ਵੀ ਸਾਡੇ ਨਾਲ ਧੱਕਾ ਹੁੰਦਾ ਤੇ ਅਸੀਂ ਵੀ ਸੰਘਰਸ਼ ਲੜ ਸਕੀਏ।
ਅੱਛਾ ਭੈਣ, ਗੱਲ ਕੀਤੀ ਸੰਘਰਸ਼ ਦੀ ਤਾਂ ਕਿੰਨਾ ਸਮਾਂ ਸੰਘਰਸ਼ ਲੜਿਆ, ਤਾਂ ਕਠਿਨਾਈਆਂ ਵੀ ਕੁਛ ਇਸ ਸੰਘਰਸ਼ ਦੇ ਦੌਰਾਨ ਆਈਆਂ ਹੋਣਗੀਆਂ, ਸੋ ਕਿਹੜੀਆਂ ਕਿਹੜੀਆਂ ਕਠਿਨਾਈਆਂ ਆਈਆਂ, ਅਸਲ ਤੇ ਗੱਲ ਕੀ ਹੋਈ ਸੀ?
ਹਾਂਜੀ, ਮੈਂ ਦੱਸਣਾ ਚਾਹੁੰਦੀ ਹਾਂ, ਤਿੰਨ ਤਿੰਨ ਦੋ ਹਜ਼ਾਰ ਤੇਰਾਂ ਦਾ ਇਹ ਮੈਟਰ ਹੈ ਜੀ। ਮੈਂ ਆਪਣੀ ਮਾਸੀ ਦੇ ਬੇਟੇ ਦੀ ਮੈਰਿਜ ਵਿੱਚ ਗਈ ਸੀ ਵਿਦ ਫੈਮਿਲੀ। ਉੱਥੇ ਜਿਹੜੀ ਘਟਨਾ ਹੋਈ ਸੀ, ਜਿਹੜੇ ਟੈਕਸੀ ਡਰਾਈਵਰ ਇਸ ਵਕਤ ਜਿਹੜਾ M L A ਬਣਿਆ ਆ ਆਮ ਆਦਮੀ ਪਾਰਟੀ ਦਾ ਹਲਕਾ ਖਡੂਰ ਸਾਹਿਬ ਦਾ, ਉਹ ਉਸ ਵਕਤ ਟੈਕਸੀ ਡਰਾਈਵਰ ਸੀ। ਉਹਨਾਂ ਵੱਲੋਂ ਜਿਹੜਾ ਮੇਰੇ ਨਾਲ ਔਰ ਮੇਰੇ ਪਰਿਵਾਰ ਨਾਲ ਵਧੀਕੀ ਗਈ, ਮੇਰੇ ਨਾਲ ਛੇੜਛਾੜ, ਮੇਰੇ ਨਾਲ ਅਸ਼ਲੀਲ ਹਰਕਤਾਂ ਜਿਹੜੀਆਂ ਕੀਤੀਆਂ ਗਈਆਂ, ਔਰ ਪੁਲਿਸ ਨੇ ਇਨਸਾਫ ਦੇਣ ਦੀ ਬਜਾਏ ਮੇਰੇ ਪਰਿਵਾਰ ਨਾਲ ਔਰ ਮੇਰੇ ਨਾਲ ਕੁੱਟਮਾਰ ਕੀਤੀ, ਮੇਰੇ ਨਾਲ ਅਸ਼ਲੀਲਤਾ ਦੀਆਂ ਹਰਕਤਾਂ ਜਿਹੜੀਆਂ ਕੀਤੀਆਂ ਸੀ। ਉਹ ਇਹ ਮਸਲਾ ਹੈ ਜਿਸ ਦੇ ਵਿੱਚ ਅੱਜ ਮੈਨੂੰ ਇਨਸਾਫ ਮਿਲਿਆ ਹੈ।
ਅੱਛਾ ਭੈਣ, ਇਹ ਗੱਲ ਕੀਤੀ, ਸੋ ਲੰਮੇ ਸਮੇਂ ਤੋਂ ਹੁਣ ਜਦੋਂ ਸੱਤਾ ਵਿੱਚ ਵਿਧਾਇਕ ਪਹਿਲਾਂ ਨਹੀਂ ਸਨ ਤਾਂ ਉਸ ਤੋਂ ਬਾਅਦ ਸੱਤਾ ਵਿੱਚ ਵੀ ਆ ਗਏ, ਤਾਂ ਫਿਰ ਕਿਤੇ ਨਾ ਕਿਤੇ ਕਠਿਨਾਈਆਂ ਹੋਰ ਤੁਹਾਡੀਆਂ ਵੱਧ ਗਈਆਂ ਹੋਣਗੀਆਂ, ਕਿਤੇ ਕਿਤੇ ਕੇਸ ਵਾਪਸ ਲੈਣ ਦੀਆਂ ਧਮਕੀਆਂ ਜਾਂ ਹੋਰ ਕਈ ਤਰ੍ਹਾਂ ਦੀ ਹਰਾਸਮੈਂਟ ਦਾ ਕਿਤੇ ਸਾਹਮਣਾ ਕਰਨਾ ਪਿਆ?
ਮੈਂ ਦੱਸਣਾ ਚਾਹੁੰਦੀ ਹਾਂ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿੱਥੇ ਮੈਨੂੰ ਸਿਕਿਉਰਿਟੀ ਦਿੱਤੀ ਗਈ, ਜਿੱਥੇ ਮੇਰੇ ਪਰਿਵਾਰ ਦੀ ਸੁਰੱਖਿਆ ਔਰ ਮੇਰੀ ਸੁਰੱਖਿਆ ਜਿਹੜੀ ਕੀਤੀ ਗਈ, ਉੱਥੇ ਹੀ ਨਾਲ ਦੀ ਨਾਲ ਇਹਨਾਂ ਲੀਡਰਾਂ ਨੇ, ਇਹਨਾਂ ਤਰ੍ਹਾਂ ਸਰਕਾਰਾਂ ਨੇ ਮੇਰੀ ਸਿਕਿਉਰਿਟੀ ਵਿਡਰਾਅ ਕਰ ਦਿੱਤੀ ਗਈ, ਮੈਨੂੰ ਖਤਰੇ ਦੇ ਵਿੱਚ ਜਿਹੜਾ ਪਾ ਦਿੱਤਾ। ਮੈਂ ਜਿਹੜੇ ਸਿਕਿਉਰਿਟੀ ਤੋਂ ਬਾਅਦ ਦਿਨ ਗੁਜ਼ਾਰੇ, ਉਹ ਮੈਂ ਔਰ ਮੇਰਾ ਪਰਿਵਾਰ ਹੀ ਜਾਣਦਾ ਕਿ ਇੰਨੀਆਂ ਮੁਸ਼ਕਲਾਂ ਦੀਆਂ, ਇੰਨੀਆਂ ਮੁਸੀਬਤਾਂ ਹੀ ਝੱਲੀਆਂ ਤੇ ਅੱਜ ਸਾਨੂੰ ਜਿਹੜਾ ਮੁਸੀਬਤਾਂ ਝੱਲ ਕੇ ਜਿਹੜਾ ਇਨਸਾਫ ਮਿਲਿਆ। ਇੱਥੋਂ ਤੱਕ ਸਾਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਮੇਰੇ ਹਸਬੈਂਡ ਨੂੰ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਮੇਰੇ ਭਰਾਵਾਂ ਨੂੰ, ਫਾਦਰ ਸਾਹਿਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਮੇਰੇ ਬੱਚਿਆਂ ਨੂੰ ਛੱਡਿਆ ਨਹੀਂ ਇਹਨਾਂ ਨੇ ਲੋਕਾਂ ਨੇ, ਉਹਨਾਂ ਨਾਲ ਵੀ ਇਹਨਾਂ ਨੇ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕੀਤੀ।
ਅੱਛਾ ਭੈਣ, ਕੁੱਲ ਕਿੰਨੇ ਵਿਅਕਤੀ ਸਨ ਇਸ ਕੇਸਮੈਂਟ ਇਨਵੋਲਵਮੈਂਟ, ਤਾਂ ਅੱਜ ਕਿੰਨਿਆਂ ਨੂੰ ਜਿਹੜੀ ਇਹ ਜਿਹੜੀ ਸਜ਼ਾ ਫਿਲਹਾਲ ਨਹੀਂ ਸੁਣਾਈ ਗਈ? ਬਾਰਾਂ ਤਰੀਕ ਨੂੰ ਦੱਸਿਆ ਜਾ ਰਿਹਾ ਕਿ ਇਸ ਕੇਸ ਦੀ ਅੱਗੇ ਸਜ਼ਾ ਸੁਣਾਈ ਗਈ।
ਹਾਂਜੀ,
ਸੋ ਕਿੰਨੇ ਵਿਅਕਤੀ ਸਨ ਇਸ ਕੇਸ ਦੇ ਵਿੱਚ ਨਾਮਜ਼ਦ?
ਇਹਦੇ ਵਿੱਚ ਬਾਰਾਂ ਵਿਅਕਤੀ ਸਨ, ਜਿਹਦੇ ਵਿੱਚ ਇੱਕ ਪਰਮਜੀਤ ਮੁਲਾਜ਼ਮ ਹੈ, ਉਹਦੀ ਡੈਥ ਹੋ ਚੁੱਕੀ ਹੈ। ਸੋ ਗਿਆਰਾਂ ਮੁਲਾਜ਼ਮ ਹੈ ਜਿਨ੍ਹਾਂ ਨੂੰ, ਗਿਆਰਾਂ ਜਿਹੜੇ ਮੁਲਜ਼ਮ ਨੇ ਵਿਦ ਮੁਲਾਜ਼ਮ, ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈ। ਸਜ਼ਾ ਨਹੀਂ ਦਿੱਤੀ ਗਈ, ਦੋਸ਼ੀ ਕਰਾਰ ਕੀਤਾ ਗਿਆ। ਬਾਰਾਂ ਤਰੀਕ ਦਿੱਤੀ ਹੈ ਕਿ ਸਜ਼ਾ ਬਾਰਾਂ ਤਰੀਕ ਵਾਲੇ ਦਿਨ ਸੁਣਾਈ ਜਾਵੇਗੀ।
ਅੱਛਾ, ਕੀ ਅਦਾਲਤ ਤੋਂ ਕੀ ਆਸ ਹੈ, ਕਿੰਨੇ ਸਾਲ ਦੀ ਸਜ਼ਾ ਦੀ ਜਿਹੜੀ ਮੰਗ ਹੈ ਤੁਸੀਂ ਕਰੋਗੇ? ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਕਿੰਨੀਆਂ ਕਠਿਨਾਈਆਂ ਦਾ ਤੁਸੀਂ ਸਾਹਮਣਾ ਕੀਤਾ, ਸੋ ਲੜੇ, ਹਾਲਾਤਾਂ ਨਾਲ ਲੜੇ, ਸੋ ਕਿੰਨੇ ਚਿਰ ਦੀ ਜਿਹੜੀ ਸਜ਼ਾ ਦੀ ਮੰਗ ਹੈ?
ਦੇਖੋ, ਮੈਂ ਦੱਸਣਾ ਚਾਹੁੰਦੀ ਹਾਂ ਵੀ ਮੈਂ ਇੱਕ ਗਰੀਬ ਪਰਿਵਾਰ 'ਚ ਪੈਦਾ ਹੋਈ, ਜਿਹਦੇ ਨਾਲ ਤਸ਼ੱਦਦ ਹੋਈ ਤੇ ਅੱਜ ਤੇਰਾਂ ਸਾਲ ਛੇ ਮਹੀਨੇ ਹੋ ਗਏ ਸੰਘਰਸ਼ ਲੜਦਿਆਂ। ਮੈਨੂੰ ਆਸ ਮੇਰੀ ਟੁੱਟ ਗਈ ਸੀ ਕਿ ਮੈਨੂੰ ਕੋਰਟ ਦੇ ਵਿੱਚੋਂ ਵੀ ਪਤਾ ਨਹੀਂ ਇਨਸਾਫ ਮਿਲਣਾ ਕਿ ਨਹੀਂ ਮਿਲਣਾ, ਜਿੱਥੇ ਕਿ ਮੇਰੇ ਵਕੀਲ ਜਿੰਨੇ ਵੀ ਕੀਤੇ, ਮੈਂ ਤੇਰਾਂ ਸਾਲ ਹੋ ਗਏ ਨੇ ਲਗਾਤਾਰ ਵਕੀਲ ਬਦਲੇ ਨੇ, ਮੇਰੇ ਹਸਬੈਂਡ ਨੇ ਜਿਨ੍ਹਾਂ ਨੇ ਮੇਰੇ ਨਾਲ ਸਾਥ ਦਿੱਤਾ, ਮੇਰਾ ਪਰਿਵਾਰ, ਗਰੀਬ ਪਰਿਵਾਰ ਮੇਰਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਵਕੀਲ ਬਦਲੇ, ਮੇਰੀ ਆਸ ਟੁੱਟ ਗਈ, ਮੇਰਾ ਵਿਸ਼ਵਾਸ ਟੁੱਟ ਜਾਣਾ ਸੀ। ਪਰ ਕਿਤੇ ਨਾ ਕਿਤੇ ਸਾਡੇ ਸੰਵਿਧਾਨ ਨੇ ਜਿਹੜੇ ਸਾਨੂੰ ਰਾਈਟ ਦਿੱਤੇ ਨੇ, ਉਸ ਸੰਵਿਧਾਨ ਦੀ ਬਦੌਲਤ ਅੱਜ ਜਿਹੜਾ ਮੈਨੂੰ ਇਨਸਾਫ ਮਿਲਿਆ ਹੈ। ਔਰ ਮੈਂ ਮਾਣਯੋਗ ਤਰਨਤਾਰਨ ਕੋਰਟ ਔਰ ਜੱਜ ਸਾਹਿਬ ਤੇ ਵੀ ਭਰੋਸਾ ਕਰਦੀ ਹਾਂ ਕਿ ਮੇਰੇ ਜਿਹੜੇ ਦੁੱਖ ਔਰ ਤਕਲੀਫਾਂ ਨੂੰ ਵੇਖਿਆ ਜਾਵੇ ਔਰ ਇਹਨਾਂ ਨੂੰ ਕਾਨੂੰਨ ਦੇ ਤਹਿਤ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਸੁਣਾਈ ਜਾਵੇ, ਕਿਉਂਕਿ ਇੱਥੇ ਇੱਕ ਜਾਣੇ ਨੇ ਕਠਿਨਾਈਆਂ ਨਹੀਂ ਝੱਲੀਆਂ, ਮੇਰੇ ਪੂਰੇ ਪਰਿਵਾਰ ਨੇ, ਮੇਰੇ ਹਸਬੈਂਡ ਨੇ, ਮੇਰੇ ਬੱਚਿਆਂ ਨੇ ਇਹ ਕਠਿਨਾਈਆਂ ਝੱਲੀਆਂ ਨੇ, ਨਾ ਕਿ ਇੱਕ ਇਨਸਾਨ ਨੇ।
ਸੋ ਧੰਨਵਾਦ ਜੀ। ਸੋ ਇਹ ਭੈਣ ਹੈ ਜਿਸ ਵੱਲੋਂ ਲੰਮੀ ਲੜਾਈ ਲੜੀ ਗਈ ਤੇ ਤੇਰਾਂ ਸਾਲ ਬਾਅਦ ਅਦਾਲਤ ਵੱਲੋਂ ਫੈਸਲਾ ਹਾਲਾਂਕਿ ਸੁਣਾ ਦਿੱਤਾ ਗਿਆ ਹੈ। ਬਾਰਾਂ ਤਰੀਕ ਨੂੰ ਇਸ ਕੇਸ ਦੀ ਸੁਣਵਾਈ ਹੋਵੇਗੀ ਕਿ ਕਿੰਨੀ ਸਜ਼ਾ ਜਿਹੜੀ ਇਸ ਕੇਸ ਦੇ ਵਿੱਚ ਜਿੰਨੇ ਵੀ ਨਾਮਜ਼ਦ ਵਿਅਕਤੀ ਨੇ ਉਹਨਾਂ ਨੂੰ ਹੋਵੇਗੀ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, punjabi lok channel, ਤਰਨਤਾਰਨ।